ਇਹ ਬਿਆਨ ਗਲਤ ਭਾਈ ਸਾਬ ਦੇ ਉਲਟ ਦਿੰਦਾ ਹੈ ਕਿ ਭਾਈ ਸਾਬ ਮੰਨ ਲਓ ਨਖੇ ਖਾਂਦੇ ਸੀ ਮੰਤਰੀ ਨੇ ਕਿਹਾ ਹੈ ਕਿ ਬਿਲਕੁਲ ਮਜੀਠੀਏ ਨੂੰ ਆਦਾ ਇਲਾਜ ਕਰਾਉਣਾ ਚਾਹੀਦਾ ਹੈ ਮਜੀਠੀਏ ਨੂੰ ਚਾਹੀਦਾ ਜੇ ਨਹੀਂ ਪੈਸੇ ਲਾਜ ਲਈ ਹੈਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਕੱਟਦੇ ਆਂਗੇ ਤੇ ਆਪਦਾ ਇਲਾਜ ਕਰਾਵੇ ਤੇ ਭਾਈ ਸਾਬ ਨੂੰ ਗਲਤ ਮੰਨ ਲਓ ਭਾਈ ਸਾਬ ਤੋਂ ਉਲਟੇ ਡੇ ਬਿਆਨ ਦਿੰਦਾ ਹੈ 2027 ਭਾਈ ਸਾਬ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਾਹਰੇ ਗੁਰੂ ਘਰੇ ਕਿਰਪਾ ਬਾਬ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਸ਼ਾ ਛੱਡੋ ਤੇ ਅਮਰਤ ਛਕੋ ਤੇ ਆਪਾਂ ਗਲਤ ਰਾਹੇ ਲੰਘਦੇ ਹਾਂ ਸਰਕਾਰਾਂ ਦੇ ਸਿੱਧੇ ਰਾਹੇ ਲੱਗੋ ਸੁਭਾਈ ਸਾਹਿਬ ਦਾ ਨਹੀਂ ਠੀਕ ਹੈ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾਦੀ ਹੈ ਅੱਛਾ ਸਿੱਖਾਣਾ ਥੱਕੇ ਹੁੰਦੇ ਆ ਅੱਛਾ ਠੀਕ ਕੀ ਕਹਿਣਾ ਚਾਹੋਗੇ ਦੋ ਸ਼ਬਦ ਹੋਰ ਬਸ ਠੀਕ ਹੈ ਸਿਕਾ ਕਾਲਾ ਸਾਹਿਬ ਜੀ ਪੱਕਾ ਦਿੱਤਾ ਮੇਰਾ ਖਰੋ ਖਾਲਸਾ ਜੀ ਕਿਵੇਂ ਹੈ ਤਬੀਅ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਠੀਕ ਹੋ ਗਿਆ ਸੀਗਾ ਕਾਸਾ ਜੀ ਖਾਲਸਾ ਜੀ ਕਿਵੇਂ ਹੈ ਤਬੀਅ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਜਿਹੜੇ ਬਿਆਨ ਗਲਤ ਪਾਈ ਸਾਬ ਦੇ ਉਲਟ ਦਿੰਦਾ ਹੈ ਕਿ ਭਾਈ ਸਾਹਿਬ ਮੰਨ ਲਓ ਨਸ਼ੇ ਖਾਂਦੇ ਸੀ ਮੰਤਰੀ ਨੇ ਕਿਹਾ ਹੈ ਇਹ ਬਿਲਕੁਲ ਮਜੀਠੀਏ ਨੂੰ ਆਪਦਾ ਇਲਾਜ ਕਰਾਉਣਾ ਚਾਹੀਦਾ ਹੈ ਮਜੀਠੀਏ ਚਾਹੀਦਾ ਜੇ ਨਹੀਂ ਪੈਸੇ ਲਾਜ ਲਈ ਹੈਗੇ ਤੇ ਜਥੇਬੰਦੀ ਦੇ ਨਾਂ ਤੇ ਚੈੱਕ ਕੱਟਦੇ ਆਂਗੇ ਤੇ ਆਪਦਾ ਇਲਾਜ ਕਰਾਵੇ ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ਡੇ ਬਿਆਨ ਦਿੰਦਾ 2027 ਭਾਈ ਸਾਹਿਬ ਦੀ ਵੱਡੇ ਪੱਧਰ ਤੇ ਸਰਕਾਰ ਬਣਾਵਾਂਗੇ ਤੇ ਮਾਹਰੇ ਗੁਰੂ ਕਰੇ ਕਿਰਪਾ ਬਾਪ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਸ਼ਾ ਛੱਡੋ ਤੇ ਅਮਰਤ ਛਕੋ ਤੇ ਆਪਾਂ ਗਲਤ ਰਾਹੇ ਲੰਘਦੇ ਹਾਂ ਸਰਕਾਰਾਂ ਦੇ ਸਿੱਧੇ ਰਾਹੇ ਲੱਗੋ ਭਾਈ ਸਾਹਿਬ ਦਾ ਨਹੀਂ ਠੀਕ ਹੈ ਤੁਹਾਨੂੰ ਪਤਾ ਹੀ ਹੈ ਜੇਲ੍ਹ ਕਾਦੀ ਹੈ ਅੱਛਾ ਸਿੱਖਾਣਾ ਧੱਕੇ ਹੁੰਦੇ ਆ ਅੱਛਾ ਠੀਕ ਕੀ ਕਹਿਣਾ ਚਾਹੋਗੇ ਦੋ ਸ਼ਬਦ ਹੋਰ ਬਸ ਠੀਕ ਹੈ ਸਿਕਾ ਕਾ ਜੀ ਪੱਕਾ ਦਿੰਦਾ ਮੇਰਾ ਅੱਖੋਂ ਖਾਲਸਾ ਜੀ ਕਿਵੇਂ ਆ ਤਬੀਆ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆ ਹਾਂਜੀ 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 ਠੀਕ ਆ ਜੀ ਸਿਕਾਖਾ ਸਾਹਿਬ ਜੀ ਪੱਕਾ ਦਿੰਦਾ ਮੇਰਾ ਅੱਖੋਂ ਖਾਲਸਾ ਜੀ ਕਿਵੇਂ ਆ ਤਬੀਆ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਪੰਧਾ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰਤਿ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਤੇ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ ਹਾਂਜੀ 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 ਠੀਕ ਹੈ